ਬਹੁਤ ਸਤਿਕਾਰਯੋਗ ਸਾਰੇ ਅਨੁਸਾਚੀ ਕਾਲ ਜੀ ਮੈਂ ਹਾਂ ਤੁਹਾਡਾ ਆਪਣਾ ਗੁੱਗੂ ਗਿੱਲ ਪਿਆਰੇ ਦੋਸਤੋ ਅੱਜ ਇੱਕ ਬੇਨਤੀ ਕਰਨ ਲਈ ਤੁਹਾਡੇ ਸਾਹਮਣੇ ਆਇਆ ਹਾਂ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਪੰਜਾਬ ਦੇ ਤਕਰੀਬਨ 8 ਜ਼ਿਲ੍ਹੇ ਪਾਣੀ ਪਾਣੀ ਹੋਇਆ ਪਿਆ ਖੜਾ ਦੇ ਵਿੱਚ ਕਿਰਿਆ ਹੋਇਆ ਪੰਜਾਬ ਸਾਡੀਆਂ ਪੈਣਾ ਸਾਡੇ ਭਰਾ ਸਾਡੇ ਬਜ਼ੁਰਗ ਤੇ ਸਾਡੇ ਬੱਚੇ ਛੱਤਾਂ ਤੇ ਭੁੱਖਣ ਪਾਣੇ ਬੈਠੇ ਨੇ ਉਹਨਾਂ ਕੋਲ ਪੀਣ ਨੂੰ ਪਾਣੀ ਵੀ ਹੈ ਨਹੀਂ ਖਾਣ ਨੂੰ ਕੁਝ ਵੀ ਨਹੀਂ ਜਾਨਵਰਾਂ ਵਾਸਤੇ ਚਾਰਾ ਹੈ ਨਹੀਂ ਬੱਚਿਆਂ ਲਈ ਦੁੱਧ ਹੈ ਕੁਝ ਲੋਕ ਕੋਸ਼ਿਸ਼ ਕਰ ਰਹੇ ਨੇ ਬਹੁਤ ਸਾਰੀਆਂ ਸੰਸਥਾਵਾਂ ਬਹੁਤ ਕੋਸ਼ਿਸ਼ ਕਰ ਰਹੀਆਂ ਨੇ ਲੇਕਿਨ ਇਹ ਕਾਫੀ ਨਹੀਂ ਆਪਣਾ ਸਾਰਿਆਂ ਦਾ ਫਰਜ਼ ਹੈ ਕਿ ਆਪਣੇ ਆਨਲ ਖੜੀਏ ਆਸਰੇ ਨਾਲ ਮਿਲ ਕੇ ਇਸ ਮੁਸੀਬਤ ਦੀ ਘੜੀ ਵਿੱਚ ਉਹਨਾਂ ਦਾ ਸਾਥ ਦੇ। ਮੈਂ ਨਹੀਂ ਕਹਿੰਦਾ ਕਿ ਲੱਖਾਂ ਰੁਪਏ ਲਾ ਦੇ। ਪਤਾ ਕਰੋ ਕਿ ਕਿਸ ਤਰ੍ਹਾਂ ਉਹਨਾਂ ਤੱਕ ਕੀ ਚੀਜ਼ ਦੀ ਜ਼ਰੂਰਤ ਹੈ ਉਹ ਪਹੁੰਚਾਈ ਜਾ ਸਕਦੀ ਹੈ। ਉਹ ਸਾਰੀਆਂ ਚੀਜ਼ਾਂ ਉਹ ਰਸਦ ਕਿਸੇ ਤੋਂ ਪੁੱਛ ਕੇ ਕਿਸੇ ਸੰਸਥਾ ਨਾਲ ਮਿਲ ਕੇ ਉਹਨਾਂ ਤੱਕ ਪਹੁੰਚਾਈ ਜਾਵੇ। ਜਿੰਨੇ ਜੋਗੇ ਵੀ ਤੁਸੀਂ ਹੋ ਬੇਸ਼ੱਕ ਕੋਈ ਹਜ਼ਾਰ ਕੋਈ 500 ਕੋਈ 100 ਜਿੰਨੇ ਜੋਗਾ ਕੋਈ ਹੈ ਉਹਨੀ ਮਦਦ ਕਰੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਸਾਡੇ ਬਹੁਤ ਸਾਰੇ ਸੱਜਣ ਲੱਗੇ ਹੋਏ ਨੇ ਉੱਤੇ ਹੋਰ ਵੀ ਕੋਸ਼ਿਸ਼ ਕਰਾਂਗੇ ਪੰਜਾਬ ਨੇ ਹਮੇਸ਼ਾ ਵੱਡੀਆਂ-ਵੱਡੀਆਂ ਜੰਗਾਂ ਜਿੱਤੀਆਂ ਇਹ ਵੀ ਜਿੱਤ ਲਏ ਜਿਹੜੇ ਹੜ੍ਹ ਚ ਕਿਰੇ ਹੋਏ ਨੇ ਉਹਨਾਂ ਲਈ ਮੈਂ ਇਹੋ ਕਹਿਣਾ ਚਾਹੁੰਦਾ ਜਦ ਵੀ ਮਨ ਉਦਾਸ ਹੋਵੇ ਤੋ ਕਲਗੀਧਰ ਪਾਸ਼ਾ ਵਰ ਧਿਆਨ ਕਰ ਲਿਆ ਕਰੋ ਸਭ ਕੁਝ ਵਾਰਤਾ ਸੀ ਉਹਨਾਂ ਨੇ ਕੁਝ ਵੀ ਨਹੀਂ ਰਿਹਾ ਸੀ ਕੋਲੇ ਚਾਰੇ ਸੇਬ ਜਾਪੇ ਪੰਜ ਪਿਆਰੇ ਪਿਆਰੇ ਸਿੱਖ ਸਰ ਸਰਬੰਸ ਵਾਰ ਕੇ ਫਿਰ ਵੀ ਚੜਦੀ ਕਲਾ 'ਚ ਰਹਿ ਸੀ ਤੁਸੀਂ ਚੜਦੀ ਕਲਾ 'ਚ ਰਹਿੰਦੇ ਤੁਹਾਡੇ ਆਪਣੇ ਤੁਹਾਡੇ ਪਿਆਰੇ ਤੁਹਾਡੇ ਤੱਕ ਜ਼ਰੂਰ ਪਹੁੰਚਣਗੇ ਉਸ ਮਾਲਕ ਤੇ ਭਰੋਸਾ ਰੱਖੋ ਤੇ ਆਪਾਂ ਇਹ ਜੰਗ ਜਿੱਤ ਕੇ ਰਹਿਣੀ ਵਾਹਿਗੁਰੂ ਤੁਹਾਡੇ ਨਾਲ ਸਤਿ ਸ਼ਕਾ